ਤੋਂ ਪਹਿਲਾਂ ਬਹਿ ਗਏ ਵਿੱਚ, ਆਪਾਂ ਆਪਣੇ ਇਨ ਕੈਬ test ਸ਼ੁਰੂ ਕਰਨੇ ਆ। ਆਪਾਂ ਉਹਨੂੰ ਕਹਿਣਾ ਆ, "Now I will start all my in cab test." ਇੱਥੇ ਵੀ ਲਿਖਿਆ ਵੀ ਇਦਾਂ ਹੀ ਆ ਪੇਪਰਾਂ ਤੇ। Turn on the key. ਜਦੋਂ ਆ ਗੇਜਾਂ ਇਦਾਂ ਕਰਨ ਨੂੰ ਹਟ ਜਾਣ। All my gauges good working, my my A B S light come on, go off, my D E F light is on. ਆ ਔਨ ਰਹਿੰਦੀ ਆ, ਉਹ ਚੱਲ ਜਾਂਦੀ ਆ ਅੱਗੇ, ਠੀਕ ਆ, A B S light ਵਾਲੀ। ਚੈੱਕ ਬੋਥ ਬ੍ਰੇਕਸ, ਆਹ ਵਾਲੀਆਂ। ਚੈੱਕ ਨਿਊਟਰਲ, ਨਿਊਟਰਲ ਦੇ ਵਿੱਚ ਚੈੱਕ ਕਰ ਲੈਣਾ। Now safe to start engine. Brake ਤੇ ਪੈਰ ਰੱਖ ਕੇ ਸੈਲਫ ਮਾਰਦੇ। ਹੁਣ ਹੁਣ ਕਹਿਣਾ, "First of all, I will check my governor cut out. Governor cut out range one hundred twenty to one hundred forty P S I. Now make a pressure." ਆ ਹੁਣ ਆਪਾਂ ਰੇਸ ਦੇ ਕੇ ਇਹਨੂੰ ਆਰ ਪੀ ਐਮ ਜਿਹੜੇ ਆ, ਆਰ ਆਰ ਪੀ ਐਮ ਵਾਲਾ ਨਾ ਮੀਟਰ, ਇਹਨੂੰ ਪੰਦਰਾਂ ਕਦੇ ਰੱਖਣਾ, ਪੰਦਰਾਂ ਤੋਂ ਵੱਧ ਨਹੀਂ ਰੱਖਣਾ।
ਹਾਂਜੀ।
ਸੌਰੀ, ਆ ਆ ਆ ਆਰ ਪੀ ਐਮ ਵਾਲਾ ਮੀਟਰ ਹੈ ਤੁਹਾਡਾ। ਆਹ ਦੇਖੋ, ਪੰਦਰਾਂ ਤੱਕ, ਪੰਦਰਾਂ ਤੋਂ ਉੱਪਰ ਨਹੀਂ ਰੱਖਣਾ ਇਹਨੂੰ। ਤੇ ਆਹ ਦੇਖੋ, ਨਾਲੇ ਤੇ ਪੁੱਛ ਸਕਦੀ ਆ ਕਿ which meter you will be focus ਨਾ ਆ, ਪ੍ਰਾਇਮਰੀ ਆ, ਸੈਕੰਡਰੀ ਆ। ਆਪਾਂ ਕਹਿਣਾ primary, I I will focus on primary meter. Primary meter ਤੇ ਫੋਕਸ ਕਰਨਾ ਆਪਾਂ। ਤੇ ਆ ਦੇਖੋ, ਗੇਜ ਚੜ ਰਹੀ ਆ, ਕੱਟਾਂ ਦਾ ਧਿਆਨ ਰੱਖਣਾ। ਸੌ ਤੋਂ ਚੜ ਗਈ ਆ, ਚੱਲ ਗਈ, ਹੁਣ ਇੱਕ ਸੌ ਵੀਹ ਤੇ ਚੱਲ ਚੱਲੀ ਆ। ਆ ਹੁਣ ਇੱਕ ਸੌ ਵੀਹ ਤੇ ਚੱਲ ਗਈ। ਆਹ ਤੇ ਪੈਰ ਮੈਂ ਟਿਕਾ ਕੇ ਰੱਖਿਆ ਪੂਰਾ, ਦੇਖ ਲਓ ਉਹਦੇ ਉੱਤੇ, ਆਰਪੀਐਮ ਦੇ ਉੱਤੇ। ਚੌਦਾਂ ਤੋਂ ਆ ਤੇ ਪੰਦਰਾਂ ਤੱਕ ਲੈ ਗਿਆ ਮੈਂ, ਇੱਥੇ ਕੁ ਰੱਖਿਓ ਆ, ਇਦੋਂ ਇਦੋਂ ਤਾਂ ਨਹੀਂ ਲਿਜਾਣਾ। ਆਹ ਦੇਖੋ, ਧਿਆਨ ਦਿਓ ਉਹਦਾ। ਆਹ ਅੱਗੇ ਚੱਲ ਚਲੀ ਤੁਹਾਡੀ ਇੱਕ ਸੌ ਕਿੰਨੇ ਦੇ ਚੱਲ ਚਲੀ,
ਚਾਲੀ ਤੇ।
ਪਹੁੰਚਣ ਵਾਲੀ ਹੈ ਨਾ।
ਹਾਂਜੀ।
ਆਹ ਆਵਾਜ਼ ਸੁਣ ਗਈ? ਜਦੋਂ ਛਿੱਕ ਮਾਰ ਲਈ ਇਹਨੇ, ਕੱਟ ਆਊਟ ਕਰ ਦਿੱਤਾ। ਕਹਿ ਦੇਣਾ, "My governor cut out at one hundred forty P S I, working good." Next, I will check my tractor, trailer and pedal brake. ਠੀਕ ਹੈ। First I will check my tractor brake. ਲੱਗੀਆਂ ਤਾਂ ਦੋਵੇਂ ਹੋਣੀਆਂ, ਆਪਾਂ ਮਾੜਾ ਐਕਟਿੰਗ ਕਰਨੀ ਆ। ਆ apply tractor brake, release trailer brake.
ਸ਼ਿਫਟ ਟੂ ਡਰਾਈਵ, ਪੈਰ ਰੱਖ ਕੇ ਇਹਦੇ ਉੱਤੇ, shift to drive, move forward slowly. ਮਾੜਾ ਜਿਹਾ ਹਲਕਾ ਜਿਹਾ ਝਟਕਾ ਦੇਣਾ ਆਪਾਂ, ਮਾਮੂਲੀ ਜਿਹਾ, ਬਸ ਇੰਨਾ ਝਟਕਾ ਦੇ ਕੇ। My tractor did not move, so my tractor brake good working. ਇਹਨੂੰ ਨਿਊਟਰਲ ਕਰ ਲੈਣਾ, ਟੀ ਟੀ ਕਰਦਾ ਰਹਿੰਦਾ। Next I will check my trailer brake. Apply trailer brake. ਜਿਹੜੀ ਚੈੱਕ ਕਰਨੀ ਬ੍ਰੇਕ, ਉਹ ਅਪਲਾਈ ਕਰਨੀ ਆ। Release tractor brake, shift to drive ਤੇ ਮੂਵ ਫਾਰਵਰਡ। ਹਲਕਾ ਜਿਹਾ ਝਟਕਾ ਮਰਾਓ। ਹਾਂ, my trailer did not move, so my trailer brake good working. ਇਹਨੂੰ ਨਿਊਟਰਲ ਕਰਤਾ। Next I will check my pedal brake. ਉਹਦੇ ਲਈ ਕੀ ਕਰਨਾ ਹੈ? ਰਿਲੀਜ਼ ਬੋਥ ਬ੍ਰੇਕ। ਇੱਕ ਹੋਈ ਉਹ ਦੂਜੀ ਨੂੰ ਵੀ ਕਰ ਦੇਣਾ। ਰਿਲੀਜ਼ ਬੋਥ ਬ੍ਰੇਕ, ਪੈਰ ਪਹਿਲਾਂ ਬ੍ਰੇਕ ਤੇ ਰੱਖ ਲੈਣਾ ਵੀ ਟਰੈਕਟਰ ਨਾ ਰੁੜੇ। Shift to drive, move forward slowly. ਹੁਣ ਥੋੜਾ ਜਿਹਾ ਤੋਰਾਂਗੇ ਆਪਾਂ, ਮਾੜਾ ਜਿਹਾ ਐਵੇਂ ਤੋਰ ਕੇ ਇਹਨੂੰ ਬੜੇ ਆਰਾਮ ਨਾਲ ਰੋਕਣਾ, ਹੌਲੀ ਦੇਣੀ, ਸਮੂਥਲੀ। ਸਟੈਪ ਉਹਦੇ ਉਹਦੇ ਉੱਤੇ ਰੱਖ ਕੇ। My tractor and trailer stop safely, did not pull left or right, so my pedal brake good working. ਉਹਦੇ ਨਾਲ ਹੀ ਬ੍ਰੇਕਾਂ ਖਿੱਚ ਲੈਣੀਆਂ, ਇਹ ਕਹਿ ਕੇ ਬ੍ਰੇਕਾਂ ਪਹਿਲਾਂ ਖਿੱਚ ਲਿਓ। ਬ੍ਰੇਕਾਂ ਖਿੱਚ ਕੇ ਇਹਨੂੰ ਨਿਊਟਰਲ ਪਾ ਲਿਆ। So my next test is one minute air leak test. So the rule is I can maximum lose four P S I in one minute, three P S I for tractor, one P S I for trailer. So let me uh, ਹੁਣ ਹੁਣ ਮੈਂ ਕਹਿਣਾ, can I chock my wheel before the test? ਇਹਦਾ ਮਤਲਬ ਇਹ ਆ ਕਿ ਵੀਲ ਚੌਕ ਕਰ ਲੈਣੇ ਆ, ਆਪਣਾ ਟਰੈਕ ਆਪਣਾ ਕਰਨੀ ਆ, ਰੁੜ ਨਾ ਜਾਵੇ। ਸੋ ਉਤਰਿਆ ਮੈਂ, ਉਤਰ ਕੇ ਗਿਆ ਥੱਲੇ। ਆਹ ਦੇਖੋ, ਆਹ ਵੀਲ ਚੌਕ ਪਏ ਆ।
ਅਜੇ ਦੇਖ ਲਓ ਕਿੱਦਾਂ ਕਰਨੇ ਆ।
ਇੱਕ ਹੀ ਰੱਖ, ਇੱਕ ਹੀ ਰੱਖ ਲਓ ਭਾਵੇਂ ਇੱਕ ਟੁੱਟਾ ਆ, ਇੱਕ ਰੱਖ ਲੈਣਾ ਤੇ ਇਹਨੂੰ ਪਿੱਛੇ ਲਾ ਦੇਣਾ ਆਪਾਂ। ਵੀਲ ਚੌਕ ਹੋ ਗਿਆ ਆਪਣਾ।
ਅੰਦਰ ਚੱਲੀਏ।
ਹਾਂ, ਹੁਣ ਅੰਦਰ ਵੀਲ ਚੌਕ ਕਰਕੇ ਇਹ ਇਦਾਂ ਪ੍ਰੈਕਟਿਸ ਕਰਨੀ ਆ ਪ੍ਰੋਪਰ। ਵੀਲ ਚੌਕ ਕਰ ਲਿਆ। ਵੀਲ ਚੌਕ ਕਰਨ ਤੋਂ ਬਾਅਦ ਹੁਣ ਆਪਾਂ ਬ੍ਰੇਕਾਂ ਲਾਈਆਂ, ਪਹਿਲਾਂ ਰਿਲੀਜ਼ ਕਰਨਾ, ਨਾਲ ਹੀ ਬੋਲੀ ਜਾਣਾ, ਰਿਲੀਜ਼ ਬੋਥ ਬ੍ਰੇਕਸ। ਪੈਰ ਰੱਖਣ ਲੋੜ ਨਹੀਂ ਬ੍ਰੇਕ ਦੇ ਉੱਤੇ, ਵੀਲ ਚੌਕ ਕੀਤੇ ਆ ਨਾ, ਕਿਤੇ ਨਹੀਂ ਜਾਣਾ। ਹੁਣ let me make a pressure before the test. Pressure ਬਣਾਉਣਾ ਨਹੀਂ ਭੁੱਲਣਾ। ਹੁਣ ਆਪਾਂ ਉਹਦੇ ਉੱਤੇ ਫਿਰ ਆਪਣਾ ਗਵਰਨਰ ਕਟ ਆਊਟ ਮਰਾਉਣਾ।
ਤੇ ਜੇ ਤੁਹਾਨੂੰ ਲੱਗੇ ਕਿ ਸੂਈ ਸਟਕ ਹੋ ਗਈ ਆ, ਗੇਜ ਤੁਹਾਡੀ ਸਟਕ ਹੋ ਗਈ ਆ, ਮੂਵ ਨਹੀਂ ਹੋ ਰਹੀ, ਹਨਾ, ਪਹਿਲਾਂ ਦੇਖਣਾ ਬਣਾ ਕੇ ਪੰਦਰਾਂ ਤੇ ਕੀ ਬਣਦਾ। ਪੰਦਰਾਂ ਕੁ ਤੇ ਲੈ ਜਾਓ, ਜੇ ਨਹੀਂ ਮੂਵ ਹੋ ਰਹੀ, ਸਟਕ ਆ, ਫੇਰ ਗਿਣਤੀ ਦੀਆਂ ਦੋ ਬ੍ਰੇਕਾਂ ਖਿੱਚ ਕੇ ਮਾਰੋ ਬਿਨਾਂ ਪੁੱਛੇ, ਇੱਕ, ਦੋ।
ਸਟਕ ਆ ਜੀ।
ਹੁਣ ਲੈ ਕੇ ਜਾਓ ਨਾ। ਕਈ ਵਾਰੀ ਸਟਕ ਹੋ ਜਾਂਦੀ ਹੈ ਇਹ, ਤੇ ਇਹਨੇ ਥੋੜਾ ਟਾਈਮ ਵੀ ਲਾਉਣਾ ਜਦੋਂ ਹੁਣ ਕਿਉਂ ਬ੍ਰੇਕਾਂ ਆਪਾਂ ਛੱਡੀਆਂ ਨਾ ਪ੍ਰੈਸ਼ਰ ਬਣਾਉਣ ਨੂੰ ਇਦਾਂ। ਹੁਣ ਚੜ ਰਹੀ ਹੈ ਨਾ, ਉਹਦੇ ਉੱਠ ਰਹੀ ਆ। ਧਿਆਨ ਉੱਪਰਲੀ ਤੇ ਹੀ ਦੇਣਾ, ਉਹਦੇ ਉੱਤੇ ਹੀ, ਪ੍ਰਾਇਮਰੀ ਤੇ ਹੀ, ਇਹ ਨਾ ਹੋਵੇ ਆਪਾਂ ਥੱਲੇ ਦੇਖੀ ਜਾਈਏ।
ਠੀਕ ਹੈ ਜੀ।
ਬਾਹਰ ਰੇਸ ਘੱਟ ਕਰਤੀ ਜਦੋਂ ਇੱਕ ਸੌ ਚਾਲੀ ਤੱਕ ਤੁਹਾਨੂੰ ਸੁਣ ਜਾਵੇ ਆਰਾਮ ਨਾਲ। ਹੁਣ my air pressure is good, turn off the engine. ਹੁਣ ਪੈ ਆ ਦੇਖੋ, ਪੈਰ ਨਹੀਂ ਰੱਖਣਾ ਮੈਂ ਬ੍ਰੇਕ ਤੇ ਦੁਬਾਰਾ। Turn off the engine, turn on the key. Wait ਕਰ ਲੈਣੀ ਗੇਜਾਂ ਦੀ। ਅੱਛਾ, ਗੇਜਾਂ। Press the pedal to settle my gauge. ਇਹਨੂੰ ਪੂਰਾ ਪ੍ਰੈਸ ਕਰਕੇ ਰੱਖਣਾ ਡਾਊਨ ਥੱਲੇ ਤੱਕ। ਆ ਦੇਖੋ, ਹੁਣ ਗੇਜ ਮੈਂ ਦੇਖਣੀ ਜਦ ਤੱਕ ਸੈਟਲ ਹੁੰਦੀ ਹੈ, ਕਿੱਥੇ ਖੜਦੀ ਜਾ ਕੇ। My gauge settle at one hundred twenty-five P S I. Time ਕੱਢੋ, ਕਲੌਕ ਕਰੀਏ ਹੁਣ। ਆ ਦੇਖੋ, ਐਨ ਪੂਰਾ ਥੱਲੇ ਤੱਕ, ਫੁੱਸ ਦੇਣੀ ਨਹੀਂ ਹੋਣੀ ਚਾਹੀਦੀ, ਪੂਰਾ ਪ੍ਰੈਸ਼ਰ ਪਾਇਆ ਪੈਰ ਦੇ ਉੱਤੇ। ਮੇਰੇ ਹਾੜੇ ਕਢਾਉਂਗੇ। ਟਾਈਮ ਕਲੌਕ ਲਾ ਲਓ, ਇੱਕ ਮਿੰਟ ਤਾਂ ਮੇਰਾ ਇੱਦਾਂ ਹੀ ਹੋ ਜਾਣਾ।
ਕਲੋਕ ਨਹੀਂ ਲੱਭਦਾ।
ਉਧਰ।
ਫੀਡਬੈਕ ਚੱਲ ਪਿਆ ਜੀ।
ਇਹ ਮੈਨੂੰ ਦਿਖਾ, ਜੇ ਦੁਬਾਰਾ ਸਟਾਰਟ ਕਰ। ਆਹ ਕਲੌਕ ਕੱਢ ਲੈਣਾ, ਮਾਈ ਵਨ ਮਿੰਟ, ਦੁਬਾਰਾ ਕਰ ਲੈਣਾ, ਕੋਈ ਨਾ। Now my one minute start, ਇਦਾਂ ਕਹਿਣਾ, ਠੀਕ ਆ? Now my one minute start.
Start.
ਪਹਿਲਾਂ ਮੈਂਸ਼ਨ ਕਰ ਦੇਣੀ ਹੈ ਵੀ gauge stop at one hundred twenty-five P S I.
ਬਾਦੇ ਪੈਰੇ ਹੱਥ ਲਾ ਕੇ ਹੱਥ ਟੱਪਾ ਗੇਟ ਦੀ, ਉਹ ਵੇਖਦੇ ਆ ਲੋਕੀ ਜਦੋਂ ਪੈਰ ਹੁੰਦਾ ਪੱਤ ਨੇ। ਨੀ ਇੱਥੋਂ ਹੱਥ ਐ ਜਦਾ ਸਿੱਖ ਕਰਦੇ ਕੀ ਜੱਟ ਵੇ, ਨੀ ਇੱਥੋਂ ਹੱਥ ਐ ਜਦਾ ਸਿੱਖ ਕਰਦੇ ਕੀ ਜੱਟ ਵੇ, ਨੀ ਇੱਥੋਂ ਹੱਥ।
ਪਹਿਲਾਂ ਜਦੋਂ ਕੰਪਲੀਟ ਹੋਇਆ time, my one minute is over. ਹੁਣ ਸਟਾਪ ਕਰ ਲੈ ਇਹਨੂੰ। My gauge still at one hundred twenty-five P S I, not move. So I lost zero P S I in one minute. My one minute air leak test working good. ਹੁਣ ਲੈ, ਹੁਣ ਚੱਕਣੀ ਲੱਤ, ਬਾਅਦ 'ਚ ਸਾਰਾ ਬੋਲ ਕੇ ਉਨੀ ਦੇਰ ਤੱਕ ਉਹ ਵੀ ਦੇਖ ਲਵੇ।
ਠੀਕ ਹੈ। ਠੀਕ ਹੈ ਜੀ।
Next, I will check my low air alarm test. Uh, it should comes no less than fifty-five P S I. ਤੇ ਪਚਵੰਜਾ ਤੋਂ ਥੱਲੇ ਨਹੀਂ ਕਹਿੰਦੇ ਆਉਣਾ ਚਾਹੀਦਾ ਇਹ, ਤਾਂ ਤਾਂ ਬੋਲਣਾ ਚਾਹੀਦਾ ਜਿਹੜਾ ਲੋ alarm. Press the pedal continuously. ਇਹਨੂੰ ਕੰਟੀਨਿਊਸਲੀ ਕਰੀ ਜਾਵਾਂਗੇ, ਨਿਗਾਹ ਇੱਥੇ ਰੱਖਣੀ ਆ। ਜਦੋਂ ਬੋਲਿਆ, ਇੱਕ ਆਪਾਂ ਹੋਰ ਮਾਰ ਕੇ ਉਹਨੂੰ ਹੋਲਡ ਕਰ ਲਿਆ ਵੀ ਛੇਤੀ ਮਤਲਬ ਹੋ ਨਾ ਜਾਵੇ।
ਠੀਕ ਹੈ ਜੀ।
My low air alarm comes at seventy P S I. seventy ਤੇ ਬੋਲਣ ਲੱਗ ਜਾਂਦਾ ਹੈ, ਆ ਜਾਂਦਾ।
ਠੀਕ।
My low alarm comes at seventy P S I, working good.
ਹਾਂਜੀ। Good.
My next test is uh, I will check both both emergency brake pop out. ਠੀਕ ਹੈ ਨਾ? ਆ ਜਿਹੜੇ ਆ both emergency pop out, ਇਹਦੀ the range, it should come between twenty P S I to forty-five P S I. Press the brake pedal continue. ਹੁਣ ਦੇਖਿਓ ਆਹ ਕਿੰਨੇ ਦੇ ਆਉਂਦੇ ਇਹ।
Twenty to forty five P S I metre ਜੀ।
ਹਾਂ, ਮਤਲਬ ਪੰਤਾਲੀ ਤੋਂ ਵੀਹ ਦੇ ਵਿੱਚ। ਆ ਦੇ ਨਾਲ ਹੀ ਪੈਰ ਚੱਕ ਲੈਣਾ ਜਦੋਂ ਬੋਲੇ ਨਾ, ਆ ਤੇ ਨਿਕਲ ਆਏ।
ਹੂੰ।
I my both emergency pop out at thirty P S I, working good. ਹਾਂ, ਜੇ ਜ਼ਿਆਦਾ ਜੇ ਜ਼ਿਆਦਾ ਉਹ ਕੱਟ ਦੇ ਨਾਲ ਲੱਗੀ ਆ, ਫਿਰ ਪੱਚੀ ਕਹਿ ਦੋ। My both emergency brake pop out at twenty-five P S I, working good.
ਠੀਕ ਹੈ।
ਜੇ ਹੁਣ ਇੱਥੇ ਆ, my both emergency brake pop out at thirty P S I, working good. I done all my air leak test. ਇੱਥੇ ਇਹ ਕਹਿ ਦੇਣਾ, ਠੀਕ ਆ? ਹੁਣ ਇਹ ਤੋਂ ਬਾਅਦ next, safe to start the engine.
ਤੇ ਮੇਕ ਏ ਪ੍ਰੈਸ਼ਰ ਅਗੇਨ, ਠੀਕ ਆ।
ਪ੍ਰੈਸ਼ਰ ਗਏ।
ਹੁਣ ਆਪਣਾ ਹਵਾ ਆਪਣੀ ਭਰਦੀ ਪਈ ਆ ਜੇ, ਰੇਸ ਦੇਣ ਦੀ ਲੋੜ ਨਹੀਂ ਗੀ। ਫਿਰ ਉਹਨੂੰ ਕਹਿ ਦੇਣਾ, "Can I start my in cab inspection?" In cab inspection ਦੇ ਵਿੱਚ ਕੀ ਆਊਗਾ? ਪਹਿਲਾਂ front windshield, no crack, no damage, no scratch, no extra sticker, proper clean, no seal leak, proper sealed, always secure. ਇੰਨਾ ਕੁਛ ਆਉਣਾ ਇਹਦੇ ਉੱਤੇ, ਠੀਕ ਆ। No crack, no damage, no scratch, no extra sticker, proper clean, no seal leak, proper sealed, always secure. ਵਾਹ। Wiper and wiper arm and blades, ਜਿਹੜੇ ਉਹ ਬਾਹਰ ਆਪਣੇ ਵਾਈਪਰ ਆ ਨਾ, no crack, no damage, no blade missing, securely mounted with soft rubber, always secure. ਉਸ ਤੋਂ ਬਾਅਦ ਇਹਨੂੰ ਚਲਾ ਕੇ ਦਿਖਾ ਦਿਓ ਆ ਸੁੱਚ ਤੋਂ, ਵਾਈਪਰਾਂ ਦਾ ਕੰਮ ਨਿਪਟ ਜੇ।
ਠੀਕ ਹੈ ਜੀ।
ਵਾਈਪਰ ਐਂਡ ਵਾਸ਼ਰ, ਆ ਜਿਹੜੀ ਆ ਆ ਵਾਈਪਰ ਐਂਡ ਵਾਸ਼ਰ ਸਵਿਚ, ਇਹਨੂੰ ਦੱਬ ਕੇ ਇਹਨੂੰ ਦੱਬ ਕੇ ਅੰਦਰ ਨੂੰ ਆ ਪਾਣੀ ਪਾਣੀ ਨਹੀਂ ਕੱਢਣਾ ਇਦਾਂ।
ਕਿਹੜੀ ਸੁੱਚ ਹੈ ਜੀ ਇਹ? ਅੱਛਾ, ਦੱਬ ਦੇਣਾ ਹੈ। ਦੱਬ ਕੇ ਨਾਲੇ ਨਾਲੇ ਪਾਣੀ ਨਿਕਲੇ ਆਉਣਾ ਨਾਲੇ।
ਹਾਂ, no crack, no damage, good working. ਇਹਨੂੰ ਕਹਿਣਾ no damage, good working, no physical damage, no physical damage, good working, always secure.
No physical damage, always.
ਇੰਨਾ ਹੀ ਬੋਲਣਾ ਇੱਥੇ, ਵਾਧੂ ਨਹੀਂ।
ਠੀਕ ਹੈ।
ਉਸ ਤੋਂ ਬਾਅਦ ਇਹ ਇਹਨੂੰ ਸੋਚ ਸੋਚਣਾ ਕੀ ਕੀ ਕੰਮ ਹੁੰਦੇ ਹੋਰ। Left and my left and right signal, left and right signal, ਜਾਂ ਇੱਦਾਂ ਕਹਿ ਸਕਦੇ ਹਾਂ left signal, right signal, four way flasher. ਆ ਦੇਖੋ, no physical damage, good working, always secure.
Easy on, easy off.
Easy on, easy off, no physical damage, easy on, easy off, good working, always secure. ਉਸ ਤੋਂ ਬਾਅਦ ਇਹਦਾ ਕੀ ਹੋਰ ਕੰਮ ਹੁੰਦਾ ਆ? ਇਹਦਾ ਹੈ ਨਹੀਂ ਹੋਰ ਕੰਮ। ਹੈੱਡਲਾਈਟ ਸਵਿਚ ਫੜ ਲਓ। ਹੈੱਡਲਾਈਟ ਸਵਿਚ ਆਹ ਜਿਹੜਾ ਹੈੱਡਲਾਈਟਾਂ ਵਾਲਾ ਜਗਾਉਣ ਵਾਲਾ, easy on, easy off, no physical damage, low beam.
ਠੀਕ ਹੈ, ਠੀਕ ਹੈ,
ਇਹ ਤੋਂ ਫੇ ਹਾਂ, ਇਹ ਤੋਂ ਆ ਹੋਣਾ low beam, high beam, good working, always secure.
ਠੀਕ।
ਇੰਨਾ ਕਹਿਣਾ।
ਉਹਨੇ ਅੰਦਰ ਹੀ ਬੈਠੇ ਹੋਣਾ ਅੰਦਰ ਆਪਣੇ।
ਆ ਨਾਲ ਬੈਠੀ ਹੋਣਾ ਇੱਥੇ। Highway horn, city horn, no physical damage, good working, always secure. ਇੱਥੇ ਆ ਤਿੰਨ ਲਫ਼ਜ਼ ਇਹ ਲੈਣਾ ਬੋਲ ਦੇਣੀ ਇਹਦੇ ਉੱਤੇ। ਬੋਥ ਸਾਈਡ ਮਿਰਰ ਆ ਜਿਹੜੇ ਉਹ ਹੀ same, no crack, no damage, no scratch, no sticker on it, proper clean, adjust to the driver, securely mounted, always secure. ਫਿਰ ਤੋਂ ਬਾਅਦ both brakes, no physical damage, easy apply, easy release, good working, always secure. ਕਰਨੀਆਂ ਨਹੀਂ ਉੱਤੇ ਦੱਸਣੀਆਂ ਹੀ ਆ। ਉਸ ਤੋਂ ਬਾਅਦ ਫੈਨ ਸਵਿਚ ਪੂਰਾ ਛੱਡਣਾ। ਅੱਛਾ, ਇਹਨੂੰ ਅੱਠ ਨੰਬਰ ਤੱਕ, ਇਹ ਨਾ ਹੋਵੇ ਵੀ ਇੰਨਾ ਕੀ ਬਸ।
ਠੀਕ ਹੈ ਜੀ, ਪੂਰੀ ਛੱਡ।
ਫੈਨ ਪੂਰਾ ਕੱਲਾ ਕੱਲਾ ਦੇਣਾ ਫੈਨ ਸਵਿਚ, ਇਹਨੂੰ ਵੈਦਰ ਸਵਿਚ ਇਦਾਂ ਰੱਖਦਾ ਕੋਲਡ ਤੇ ਆਪਾਂ। ਐਂਡ ਡਿਫਰੋਸਟਰ, ਇਹ ਡਿਫਰੋਸਟਰ ਇੱਥੇ ਕਰ ਦੇਣਾ ਪੂਰਾ।
ਠੀਕ ਹੈ।
Easy on off, no physical damage, good working, feel with hand over the dashboard, always secure. ਠੀਕ ਆ।
ਇਦਾਂ ਵੀ ਕਹਿ ਸਕਦੇ ਹਾਂ ਜੀ, feel with hand the dashboard, the dashboard, ਇਦਾਂ ਵੀ ਕਹਿ।
Feel with feel with hand the dashboard we over the dashboard, uh, no easy on off, no physical damage, feel with the hand over the dashboard, good working. ਬਾਅਦ ਚ ਕਹਿ ਦੋ ਗੁੱਡ ਵਰਕਿੰਗ ਤੇ ਆਲਵੇਜ਼ ਸਿਕਿਉਰ। ਮੁੜ ਕੇ ਇਹਨੂੰ ਕੱਟ ਕਰਕੇ fuse box, no fuse or breaker missing, extra fuse in my fuse box, always secure. ਇਹ ਤੋਂ ਬਾਅਦ ਆ ਜਾਣਾ ਫਾਇਰ ਫਾਇਰ ਐਕਸਟੈਂਸ਼ਨ ਆ, ਨਹੀਂ ਕਹਿ ਹੁੰਦਾ ਫਾਇਰ ਐਕਸਟੈਂਸ਼ਨ, ਫਾਇਰ ਸਿਲੰਡਰ ਕਹਿ ਦਿਓ।
ਫਾਇਰ।
Fire cylinder, no crack, no damage, no leak, fill to level, securely mounted, always secure in my cab. ਇਦਾਂ ਜ਼ਰੂਰ ਕਹਿਣਾ ਇਹਨੂੰ। ਥ੍ਰੀ ਟ੍ਰਾਈਐਂਗਲ ਅੰਡਰ, ਉਹ ਉਹ ਇਹਦੇ ਭਾਜੀ ਬੈਠਾ, ਇਹਦੀ ਸੀਟ ਦੇ ਥੱਲੇ ਆ, ਥੱਲੇ ਪਿਆ ਹੋਣਾ ਡੱਬਾ, ਥੱਲੇ ਪਿਆ ਹੋਣਾ ਸੀਟ ਦੇ ਥੱਲੇ ਪਿਆ ਹੋਣਾ, ਪਿਆ ਥੱਲੇ ਸੀਟ ਦੇ, ਇੱਥੇ ਪਿਆ ਉਹ ਸੀਟ ਦੇ ਥੱਲੇ ਲਾਲ ਜਿਹਾ ਡੱਬਾ।
ਕਿੱਥੇ ਨੇ ਜੀ ਉਹ? ਨਹੀਂ ਦੇਖੀ। ਆਹ ਜੀ। ਅੱਛਾ, ਲਾਲ ਜਿਹਾ ਡੱਬਾ ਜੀ।
ਹਾਂ, ਲਾਲ ਜਿਹਾ ਡੱਬਾ ਪਿਆ ਨਾ ਸੀਟ ਦੇ ਥੱਲੇ, ਆਹ ਦੇਖ,
ਠੀਕ ਹੈ ਜੀ। ਹੂੰ, ਹੈਗਾ ਜੀ।
ਆਹ ਪਿਆ ਥ੍ਰੀ ਟ੍ਰਾਈਐਂਗਲ। ਬਾਹਰ ਕੱਢ ਹੀ ਲਾ ਮਾੜਾ ਜਿਹਾ, ਦਿਖਾ ਦਈਏ ਕਿਹੜੇ ਹੁੰਦੇ ਆ ਇਹ ਟ੍ਰਾਈਐਂਗਲ। ਡੱਬਾ ਕੱਢ ਹੁੰਦਾ ਬਾਹਰ, ਚੁੱਕ ਲਓ ਉਹਨੂੰ, ਕਢਾ ਲਿਓ, ਕੱਢ ਲਿਓ। Three triangle,
ਕੱਲਾ ਹੀ ਕੱਢ ਲਿਆ ਝੋਟੇ ਨੇ।
no damage, no, ਇਹਨੂੰ ਕਹਿਣਾ no damage, no missing, always in good condition in my cab, always secure.
ਠੀਕ ਹੈ, ਸਾਰੇ ਇੱਕੋ ਜਿਹੇ ਹੀ ਆ।
ਠੀਕ ਆ, ਠੀਕ ਹੈ ਨਾ?
ਠੀਕ ਹੈ ਜੀ, ਠੀਕ।
No damage, no missing, always in good condition in my cab, always secure.
No missing, always in good.
Bus ਆਈ ਡਨ ਆਲ ਆ, ਤੁਹਾਡੀ ਹੋ ਜਾਣੀ ਆ।
ਠੀਕ ਹੈ ਜੀ।
ਕਿੱਦਾਂ ਬਾਪੂ ਨੇ ਹੰਢਾਈ ਕਦੇ ਭੁੱਲਿਆ ਨੀ ਮੈਂ, ਯਾਰਾਂ ਬਿਨਾਂ ਹੋਰ ਕਿਤੇ ਜਾ ਕੇ ਖੁੱਲਿਆ ਨੀ ਮੈਂ। ਹੁਣ ਸੌ ਤੇ ਹਜ਼ਾਰਾਂ ਚ ਜ਼ੁਬਾਨ ਵਿਕ ਜੇ ਤੇ ਲੱਖਾਂ ਤੇ ਕਰੋੜਾਂ ਵਿੱਚ ਤੁਲਿਆ।